ਦੇਥੇ ਅਸੀਂ ਖੜੇ ਆ ਇਹ ਪੁਰਾਣਾ ਸ਼ੱਲਾ ਐਸਐਚਓ ਦਾ ਏਰੀਆ ਹੈਗਾ ਇੱਥੇ ਕੱਲ ਆਲਰੇਡੀ ਜਿਹੜੇ ਸਾਡੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀ ਔਰ ਪਿਛਲੇ ਦਿਨ ਹੀ ਤੁਹਾਨੂੰ ਪਤਾ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ ਉਹਦਾ ਕਰਕੇ ਵੀ ਸਪੈਸ਼ਲ ਨਾਕਾ ਬੰਦੀ ਵੀ ਚੱਲ ਰਹੀ ਸੀ ਸੋ ਰਾਤੀ ਇੱਥੇ ਜਿਹੜਾ ਹੈਗਾ ਉਹ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਦੋ ਜਾਨੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਹੈ ਉਹ ਇਹ ਜਗਾ ਜਿਹੜੀ ਹੈਗੀ ਹੈ ਇਸ ਜਗ੍ਹਾ ਤੇ ਸਿਗੀ ਜੋ ਕਿ ਬਿਲਕੁਲ ਦਵਾਰ ਦੇ ਲਾਗੇ ਹੈਗੀ ਹੈ ਕਿਹੜੇ ਕਿਹੜੇ ਨਾਮ ਦੀ ਇਹ ਦੋ ਬੰਦੇ ਸਿਗੇ ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛ ਕੇ ਜਿਹੜੀ ਹੋਊਗੀ ਜੀ ਕਿਹੜੀ ਕਿਹੜੀ ਕਹਾਣੀ ਕੀਤੀ ਜਾਣੀ ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਅਜੇ ਦੱਸ ਸਕਦੇ ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਕਿਉਂਕਿ ਰਾਤ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪਟਲਾਈਜ਼ ਕਰਵਾਉਂਦਾ ਸਰ ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਆ ਜੀ ਸਰ ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਫਿਲਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸਾਡੀ ਅਸੀਂ ਜਿਹੜੀ ਉਹ ਬੀਡੀ ਟੀਮ ਵੀ ਭੁਲਾਈ ਹੈ ਤੋ ਦੋਨੋਂ ਟੀਮ ਇਹ ਕੋਈ ਆ ਜਾਂਦੀਆਂ ਨੇ ਦੋਨੋਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਆ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ ਦੈਨ ਵੀਲ ਐਕਸਪਲੇਨ ਕਿ ਇਹਦੇ ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ ਬਟ ਬਾਕੀ ਅਸੀਂ ਇਹਦੀ ਸਾਰੀ ਡੀਟੇਲ ਜਿਹੜੀ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦੇਵਾਂਗੇ ਜੋ ਕਿ ਅੱਜ ਅਸੀਂ ਬਾਤ ਪੈਰ ਉਸ ਪਾਰਟੀ ਨੂੰ ਫਾਇਰ ਕੀਤਾ ਜਾਂ ਹੈ ਬਿਲਕੁਲ ਜੀ ਇਹ ਹਜੇ ਤੱਕ ਜੋ ਪੁਛਗਿਛ ਦੇ ਵਿੱਚ ਸਾਹਮਣੇ ਆਇਆ ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ ਤਾਂ ਇਹ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਜੀ ਬਾਕੀ ਤੁਹਾਨੂੰ ਅਸੀਂ ਜਿਹੜਾ ਉਹ ਪੂਰੀ ਬਰੀਫ ਇਹਦੀ ਜਿਹੜੀ ਪ੍ਰੈਸ ਬਰੀਫ